ਸਵਾਗਤ ਹੈ ਆਪਣੇ YouTube channel ਉੱਤੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਜਾਨਵਰ ਦਿਖਾਉਣੇ ਆ, ਇੱਕ ਚੰਬੀ ਘੋੜੀ, ਇੱਕ ਮਾਰਵਾੜੀ ਘੋੜੀ ਤੇ ਇੱਕ ਅਬਲਕ ਘੋੜੀ। ਇੱਕ ਇਹ ਘੋੜੀ ਹੈ ਜਿਹੜੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਤੇ ਇੱਕ ਇਹ ਆ, ਤੇ ਇੱਕ ਦੀ ਫੋਟੋ ਵੀਡੀਓ ਆਪਾਂ ਲਾਸਟ ਦੇ ਵਿੱਚ ਲਗਾ ਦਿੱਤੀ ਗਈ ਹੈ। ਬਾਕੀ ਚੰਗੇ ਕੱਦ ਕਾਠ ਦੀਆਂ ਨੇ। ਇਹ ਘੋੜੀ ਸੂਈ ਹੋਈ ਆ। ਜਿਹੜੀ ਆਪਾਂ ਤੁਹਾਨੂੰ ਪਹਿਲਾਂ ਘੋੜੀ ਦਿਖਾਈ ਆ, ਉਹ ਮੌਕੇ ਤੇ ਦੋ ਮਹੀਨਿਆਂ ਦੀ ਗੱਭਣ ਹੈ। ਬਾਕੀ ਆਪਣੀ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਜੇ ਕਿਸੇ ਨੇ ਕਰਨਾ ਆਪਦਾ ਜਾਨਵਰ ਸੇਲ ਤਾਂ ਲਾਸਟ ਤੇ ਆਪਣਾ ਨੰਬਰ ਚੱਲ ਰਿਹਾ। ਪਹਿਲੇ ਨੰਬਰ ਤੇ ਗੱਲ ਕਰੀਏ ਆਪਾਂ ਇਹ ਘੋੜੀ ਬਾਰੇ, ਚਾਰ ਦੰਦ ਦੀ ਉਮਰ ਹੈ, ਦੋ ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ, ਮੈਂਟੂ ਵਾਲੇ ਨੁਕਰੇ ਘੋੜੇ ਦੇ ਬੱਚੇ ਤੋਂ। ਬਾਕੀ ਉਨਾਹਠ ਪਲੱਸ ਇਹਦੀ ਹਾਈਟ ਹੈ। ਇੱਕ ਲੱਖ ਚਾਲੀ ਹਜ਼ਾਰ ਰੁਪਈਆ ਮਾਲਕ ਵੀਰੇ ਦਾ ਮੁੱਲ ਕਰਦੇ ਆ। ਫਰੀਦਕੋਟ ਏਰੀਆ। ਜੇ ਕਿਸੇ ਵੀਰ ਭਰਾ ਨੂੰ ਪਸੰਦ ਆਉਂਦੀ ਹੈ ਤਾਂ ਖਰੀਦਣ ਲਈ ਮਾਲਕਾਂ ਨਾਲ ਕਰ ਲਿਓ ਸੰਪਰਕ। ਮਾਲਕਾਂ ਦਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਤੇ। ਬਾਕੀ ਬਹੁਤ ਸੋਹਣੀ ਹੈ ਚੰਬੀ ਘੋੜੀ, ਨੁਕਰਾਪਣ ਬਹੁਤ ਜ਼ਿਆਦਾ ਆ, ਨੁਕਰਾ ਬੱਚੇ ਦੇਣ ਦੇ ਚਾਂਸਸ ਆ। ਬਾਕੀ ਕੰਨਾਂ ਕੁੰਨਾਂ ਦੀ ਵੀ ਸ਼ੌਕੀਨ ਆ, ਪੂਰਾ ਕੁੰਡੀ ਵਾਲਾ ਕੰਨ ਆ, ਪ੍ਰੋਪਰ ਉਨਾਹਠ ਪਲੱਸ ਹਾਈਟ ਆ ਫੱਟੀ ਵਾਲੀ। ਜੇ ਕਿਸੇ ਨੇ ਕਰਨਾ ਆਪਦਾ ਜਾਨਵਰ ਸੇਲ ਤਾਂ ਲਾਸਟ ਤੇ ਆਪਣਾ ਨੰਬਰ ਚੱਲ ਰਿਹਾ, ਆਪਾਂ ਨੂੰ ਫੋਟੋ ਵੀਡੀਓ ਭੇਜ ਕੇ ਆਪਣਾ ਜਾਨਵਰ ਸੇਲ ਕਰਾ ਸਕਦਾ ਹੈ। ਬਾਕੀ ਜੇ ਕੋਈ ਆਪਣੀ ਵੀਡੀਓ ਦੇਖ ਕੇ ਜਾਊਗਾ ਤਾਂ ਮਾਣ ਤਾਣ ਪੂਰਾ ਕਰਨਗੇ ਉਹਦਾ ਮਾਲਕ ਵੀਰ। ਐਡ ਜ਼ਰੂਰ YouTube ਦੇ ਉੱਤੇ ਫ੍ਰੀ ਦੇ ਵਿੱਚ ਲਗਾ ਦਿੱਤੀ ਜਾਂਦੀ ਹੈ ਜੀ। ਬਾਕੀ ਜੇ ਆਪਾਂ ਕਰੀਏ ਮਾਰਵਾੜੀ ਘੋੜੀ ਬਾਰੇ ਗੱਲਬਾਤ, ਕੰਨਾਂ ਕੁੰਨਾਂ ਦੀ ਸ਼ੌਕੀਨ ਆ, ਮੱਥੇ ਤਿਲਕ ਤੋੜ ਆ। ਬਾਕੀ ਇਹਨੇ ਬਸੇਰੀ ਦਿੱਤੀ ਹੈ ਘੋੜੀ ਨੇ, ਸੱਠ ਇੰਚ ਦੀ ਹਾਈਟ ਹੈ, ਤੇਰਾਂ ਤੋਂ ਚੌਦਾਂ ਦਿਨ ਹੋ ਗਏ ਸੂਈ ਨੂੰ। ਬਸੇਰੀ ਇਹਦੇ ਮਗਰ ਹੈਗੀ ਹੈ ਜੀ Jashan ਘੋੜੇ ਦੀ, ਅਠਾਹਠ ਇੰਚ ਦਾ ਘੋੜਾ। ਬਾਕੀ ਧੂਰੀ ਕੋਲ ਪਿੰਡ ਆ ਮਾਲਕ ਵੀਰਾਂ ਦਾ, ਉੱਥੇ ਖੜ੍ਹੀ ਹੈ ਇਹ। ਬਾਕੀ ਤੁਸੀਂ ਬਸੇਰੀ ਚੈੱਕ ਕਰ ਸਕਦੇ ਹੋ, ਕੰਨਾਂ ਕੁੰਨਾਂ ਦੀ ਕੁੰਡੀ, ਅਠਾਹਠ ਇੰਚ ਦੇ ਘੋੜੇ ਦੀ ਬੱਚੀ ਹੈ ਇਹ, ਧੂਰੀ ਕੋਲੇ ਪਿੰਡ ਆ, ਉੱਥੇ ਖੜ੍ਹੀ ਹੈ ਇਹ। ਬਾਕੀ ਮੁੱਲ ਇਹਦਾ ਮਾਲਕ ਵੀਰ ਫੋਨ ਤੇ ਕਰਨਗੇ। ਬਹੁਤ ਸੋਹਣੀ ਬਸੇਰੀ ਆ ਮਗਰ, ਸੱਠ ਇੰਚ ਹਾਈਟ ਘੋੜੀ ਦੀ ਹੈ। ਬਾਕੀ ਅਠਾਹਠ ਇੰਚ ਹਾਈਟ Jashan ਘੋੜੇ ਦੀ ਹੈ, ਜਿਹੜੇ ਘੋੜੇ ਦੀ ਬੱਚੀ ਹੈ ਜੀ। ਬਾਕੀ ਕੰਨਾਂ ਕੁੰਨਾਂ ਦੀ ਪੂਰੀ ਕੁੰਡੀ ਮੁੜਦੀ ਹੈ, ਮੱਥੇ ਪਟਾ ਤੇ ਤਿੰਨ ਚ ਤਿੰਨ ਪੈਰ ਚਿੱਟੇ ਆ ਮਾਲਕ ਵੀਰ ਕਹਿੰਦੇ। ਬਾਕੀ ਆਉਣ ਵਾਲੇ ਟਾਈਮ 'ਚ ਬਸੇਰੀ ਚੰਗਾ ਕੱਦ ਕਾਠ ਕਰੂਗੀ। ਤੇ ਇੱਕ ਆਪਣੇ ਲਵੇ ਹੈਗੀ ਹੈ ਜੀ ਅਬਲਕ ਘੋੜੀ, ਮੌਕੇ ਤੇ ਹੀਟ 'ਚ ਆ ਗਈ। ਬਾਕੀ ਇਹਨੇ ਪਹਿਲਾਂ ਇਹ ਬਸੇਰੀ ਦਿੱਤੀ ਤੀ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਥੋੜ੍ਹੀ ਜਿਹੀ ਲਿੱਸੀ ਜ਼ਰੂਰ ਹੈ, ਚਾਲਾਂ ਦੋਵੇਂ ਤੁਰਦੀ ਹੈ, ਛੋਟੀ ਵੱਡੀ ਚਾਲ। ਬਾਕੀ ਸਾਊ ਸੀਲ ਪੂਰੀ ਹੈਗੀ ਤੇ ਪਜਾਰੇ ਲੱਗੀ ਹੈ ਇਹ ਮੌਕੇ ਤੇ ਹੀਟ 'ਚ। ਤੁਸੀਂ ਆਪਣੇ ਮਨਪਸੰਦ ਦੇ ਘੋੜੇ ਤੋਂ ਭਰਾ ਸਕਦੇ ਹੋ। ਸੱਠ ਇੰਚ ਹਾਈਟ ਹੈ ਇਹਦੀ। ਬਾਕੀ ਗੁਰਦਾਸਪੁਰ ਏਰੀਆ ਮਾਲਕ ਵੀਰਾਂ ਦਾ। ਮੁੱਲ ਇਹਦਾ ਕਰਦੇ ਆ ਮਾਲਕ ਵੀਰ ਜੀ ਇੱਕ ਲੱਖ ਚਾਲੀ ਹਜ਼ਾਰ ਰੁਪਈਆ। ਜੇ ਕੋਈ ਆਪਣੀ ਵੀਡੀਓ ਦੇਖ ਕੇ ਜਾਊਗਾ ਤਾਂ ਮੌਕੇ ਤੇ ਉਹਦਾ ਮਾਣ ਤਾਨ ਪੂਰਾ ਕਰਨਗੇ, ਵੀਹ ਤੀਹ ਹਜ਼ਾਰ ਰੁਪਈਆ ਤੁਹਾਨੂੰ ਘੋੜੀ ਘੱਟ ਦੇ ਦੇਣਗੇ। ਬਾਕੀ ਖਰੀਦਣ ਲਈ ਕਰ ਲਿਓ ਸੰਪਰਕ। ਧੰਨਵਾਦ।